ਕਮਲੀ ਤੇ ਕੋਝੀ ਹਾਂ ਮੈਂ, ਤੂੰ ਦੀਨ ਦਿਆਲ। ਕਮਲੀ ਤੇ ਕੋਝੀ ਹਾਂ ਮੈਂ, ਤੂੰ ਦੀਨ ਦਿਆਲ। ਦਸਮ ਦੁਆਰ ਖੋਲ, ਪੁੱਛ ਲੈ ਤੂੰ ਹਾਲ। ਕਮਲੀ ਤੇ ਕੋਝੀ ਹਾਂ ਮੈਂ, ਤੂੰ ਦੀਨ ਦਿਆਲ। ਕਮਲੀ ਤੇ ਕੋਝੀ ਹਾਂ ਮੈਂ, ਤੂੰ ਦੀਨ ਦਿਆਲ। ਦਸਮ ਦੁਆਰ ਖੋਲ, ਪੁੱਛ ਲੈ ਤੂੰ ਹਾਲ। ਕਮਲੀ ਤੇ ਕੋਝੀ ਹਾਂ ਮੈਂ। ਕਰਾਂ ਸਿਮਰਨ ਉਠ ਅੰਮ੍ਰਿਤ ਵੇਲੇ, ਹੋਣਗੇ ਪਤਾ ਨਹੀਂ ਕਦ ਗੁਰਾਂ ਨਾਲ ਮੇਲੇ। ਕਰਾਂ ਸਿਮਰਨ ਉਠ ਅੰਮ੍ਰਿਤ ਵੇਲੇ, ਹੋਣਗੇ ਪਤਾ ਨਹੀਂ ਕਦ ਗੁਰਾਂ ਨਾਲ ਮੇਲੇ। ਖੌਰੇ ਕਿਹੜੀ ਟੁੱਟ ਗਈ ਏ, ਖੌਰੇ ਕਿਹੜੀ ਟੁੱਟ ਗਈ ਏ, ਖੌਰੇ ਕਿਹੜੀ ਟੁੱਟ ਗਈ ਮਿਲਾਪ ਵਾਲੀ ਡਾਲ। ਦਸਮ ਦੁਆਰ ਖੋਲ, ਪੁੱਛ ਲੈ ਤੂੰ ਹਾਲ। ਕਮਲੀ ਤੇ ਕੋਝੀ ਹਾਂ ਮੈਂ, ਤੂੰ ਦੀਨ ਦਿਆਲ। ਦਸਮ ਦੁਆਰ ਖੋਲ, ਪੁੱਛ ਲੈ ਤੂੰ ਹਾਲ। ਕਮਲੀ ਤੇ ਕੋਝੀ ਹਾਂ ਮੈਂ। ਤੇਰੀਆਂ ਮੈਂ ਮੰਨਾਂ ਸਭ, ਮੇਰੀ ਇੱਕ ਮੰਨ ਲੈ। ਪ੍ਰੀਤ ਵਾਲੀ ਡੋਰ ਨਾਲ ਮੈਨੂੰ ਦਾਤਾ ਬੰਨ ਲੈ। ਤੇਰੀਆਂ ਮੈਂ ਮੰਨਾਂ ਸਭ, ਮੇਰੀ ਇੱਕ ਮੰਨ ਲੈ। ਪ੍ਰੀਤ ਵਾਲੀ ਡੋਰ ਨਾਲ ਮੈਨੂੰ ਦਾਤਾ ਬੰਨ ਲੈ। ਕਰਦਾ ਏ ਦਿਲ ਮੇਰਾ, ਕਰਦਾ ਏ ਦਿਲ ਮੇਰਾ, ਕਰਦਾ ਏ ਦਿਲ ਮੇਰਾ, ਰਵਾਂ ਮੈਂ ਤੇਰੇ ਨਾਲ। ਦਸਮ ਦੁਆਰ ਖੋਲ, ਪੁੱਛ ਲੈ ਤੂੰ ਹਾਲ। ਕਮਲੀ ਤੇ ਕੋਝੀ ਹਾਂ ਮੈਂ, ਤੂੰ ਦੀਨ ਦਿਆਲ।
ਦਸਮ ਦੁਆਰ ਖੋਲ, ਪੁੱਛ ਲੈ ਤੂੰ ਹਾਲ, ਕਮਲੀ ਤੇ ਕੋਝੀ ਹਾਂ ਮੈਂ। ਮੇਲ ਦੀਆਂ ਦਾਤਾਂ ਕਾਤੋਂ ਸਿੱਕੇ ਦਾਤਾ ਟੰਗੀਆਂ, ਸਾਡੀ ਵਾਰੀ ਵਾਟਾਂ ਕਾਤੋਂ ਹੋ ਗਈਆਂ ਲੰਬੀਆਂ। ਮੇਲ ਦੀਆਂ ਦਾਤਾਂ ਕਾਤੋਂ ਸਿੱਕੇ ਦਾਤਾ ਟੰਗੀਆਂ, ਸਾਡੀ ਵਾਰੀ ਵਾਟਾਂ ਕਾਤੋਂ ਹੋ ਗਈਆਂ ਲੰਬੀਆਂ। ਧੀਮੀ ਪੈ ਗਈ ਦੱਸੋ ਕਾਤੋਂ, ਧੀਮੀ ਪੈ ਗਈ ਦੱਸੋ ਕਾਤੋਂ, ਧੀਮੀ ਪੈ ਗਈ ਦੱਸੋ ਕਾਤੋਂ ਸਾਡੇ ਵਾਰੀ ਚਾਲ। ਦਸਮ ਦੁਆਰ ਖੋਲ, ਪੁੱਛ ਲੈ ਤੂੰ ਹਾਲ, ਕਮਲੀ ਤੇ ਕੋਝੀ ਹਾਂ ਮੈਂ, ਤੂੰ ਦੀਨ ਦਿਆਲ। ਦਸਮ ਦੁਆਰ ਖੋਲ, ਪੁੱਛ ਲੈ ਤੂੰ ਹਾਲ, ਕਮਲੀ ਤੇ ਕੋਝੀ ਹਾਂ ਮੈਂ, ਕਮਲੀ ਤੇ ਕੋਝੀ ਹਾਂ ਮੈਂ।